ਕਹਿਣ ਨੂੰ ਅੱਜ ਸਾਰੇ ਗਰੀਬਾਂ ਦੇ ਮਸੀਹੇ ਬਣੇ ਆ, ਪਰ ਸ਼ੇਰੇ ਪੰਜਾਬ ਦੇ ਜੀਵਨ ਵਿੱਚ ਲਿਖਿਆ ਹੈ ਕਿ ਉਹ ਮਹਾਰਾਜਾ ਇੰਨਾ ਸਿਆਣਾ ਸੀ, ਉਹ ਆਪਣਾ ਭੇਖ ਬਦਲ ਕੇ ਆਪਣੇ ਰਾਜ ਭਾਗ ਵਿੱਚ ਕਈ ਵਾਰੀ ਘੁੰਮ ਫਿਰ ਕੇ ਵੇਂਹਦਾ ਸੀ ਵੀ ਕੋਈ ਭੁੱਖਾ ਤੇ ਨਹੀਂ ਸੌਂਦਾ ਇੱਥੇ, ਮੇਰੇ ਰਾਜ ਭਾਗ ਵਿੱਚ ਕੋਈ ਭੁੱਖਾ ਤੇ ਨਹੀਂ ਸੌਂਦਾ। ਸਾਧ ਸੰਗਤ ਜੀ, ਕਾਲ ਪੈ ਗਿਆ ਇੱਕ ਵਾਰੀ, ਕਾਲ। ਤੇ ਮਹਾਰਾਜੇ ਨੇ ਆਪਣੇ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਨਾਲ ਆਖਿਆ ਵੀ ਜਿੰਨੀ ਕਿਸੇ ਨੂੰ ਲੋੜ ਹੋਵੇ ਅਨਾਜ ਦੀ, ਮੇਰੇ ਖਜ਼ਾਨਿਆਂ ਵਿੱਚੋਂ ਲਿਜਾ ਸਕਦਾ ਵਾ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ। ਮਹਾਰਾਜਾ ਸਾਹਿਬ ਨਾਲੇ ਆਪਣਾ ਭੇਖ ਬਦਲਿਆ ਤੇ ਨਾਲ ਵੇਖ ਰਹੇ ਆ ਵੀ ਕੋਈ ਹੇਰਾ ਫੇਰੀ ਤੇ ਨਹੀਂ ਕਰਦਾ। ਹੋਇਆ ਏਦਾਂ ਵੀ ਮਹਾਰਾਜਾ ਸਾਹਿਬ ਨੇ ਆ ਕੇ ਕੀ ਵੇਖਿਆ ਵੀ ਇੱਕ ਬਜ਼ੁਰਗ ਬਾਬੇ ਨੇ ਅਨਾਜ ਦੀ ਵੱਡੀ ਪੰਡ ਬੰਨ੍ਹ ਲਈ ਆ, ਜਾਂ ਏਦਾਂ ਕਹਿ ਲਓ ਤੋੜੇ 'ਚ ਪਾ ਲਿਆ ਵਾ। ਉਹਦੇ ਨਾਲ ਇੱਕ ਬੱਚਾ ਛੋਟਾ ਵਾ, ਬੱਚੇ ਤੋਂ ਦਾਣੇ ਬਜ਼ੁਰਗ ਦੇ ਸੀਸ ਤੇ ਚੁਕਾਏ ਨਹੀਂ ਜਾ ਰਹੇ। ਮਹਾਰਾਜੇ ਨੇ ਵੈਸੇ ਕਲਗੀ ਲਾਈ ਹੋਈ ਸੀ, ਪਰ ਉਹਨੇ ਚਾਦਰ ਨਾਲ ਮੜਾਸਾ ਮਾਰਿਆ ਹੋਇਆ ਸੀ। ਉਹ ਗਿਆ ਕੋਲ, ਕੋਲ ਜਾ ਕੇ ਸ਼ੇਰੇ ਪੰਜਾਬ ਨੇ ਉਸ ਬਜ਼ੁਰਗ ਨੂੰ ਪਹਿਲਾ ਸਵਾਲ ਕੀਤਾ, ਕਹਿੰਦੇ, "ਬਾਬਾ, ਦਾਣੇ ਘੱਟ ਪਾ ਲੈਣੇ ਸੀ।" ਪਹਿਲਾ ਸਵਾਲ। ਉਹਨੇ ਹੱਥ ਜੋੜ ਕੇ ਆਖਿਆ, ਉਹਨੇ ਪਹਿਚਾਣਿਆ ਨਹੀਂ। ਉਹਨੇ ਆਖਿਆ, "ਜਵਾਨਾ, ਘਰ ਵਿੱਚ ਖਾਣ ਵਾਲੇ ਜੀ ਬਹੁਤੇ ਆ, ਤਾਂ ਕਰਕੇ ਦਾਣੇ ਜ਼ਿਆਦੇ ਪਾ ਲਏ।" ਦੂਜਾ ਸਵਾਲ, ਫਿਰ ਕਿਸੇ ਜਵਾਨ ਨੂੰ ਨਾਲ ਲੈ ਆਉਂਦਾ, ਆ ਬੱਚੇ ਨੂੰ ਨਾਲ ਲੈ ਆਇਆ ਤੇ ਇਹਦੇ ਕੋਲੋਂ ਦਾਣੇ ਤੇਰੇ ਸਿਰ ਤੇ ਚੁਕਾਏ ਨਹੀਂ ਜਾ ਰਹੇ। ਬਜ਼ੁਰਗ ਨੇ ਜਵਾਬ ਦੇ ਕੇ ਆਖਿਆ, ਉਸ ਮੋਚੀ ਨੇ ਜਵਾਬ ਦੇ ਕੇ ਆਖਿਆ, ਕਹਿਣ ਲੱਗਾ, ਘਰ ਵਿੱਚ ਕੋਈ ਜਵਾਨ ਹੈ ਵੀ ਨਹੀਂ, ਪਰਮਾਤਮਾ ਦਾ ਭਾਣਾ ਏ, ਪੁੱਤਰ ਸਨ ਚੜ੍ਹਾਈ ਕਰ ਗਏ ਆ, ਇਹ ਮੇਰਾ ਪੋਤਰਾ ਵਾ, ਘਰ ਵਿੱਚ ਪਤਨੀ ਰਹਿ ਗਈ ਹੈ ਤੇ ਨੂੰਹਾਂ ਰਹਿ ਗਈਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਮਨ ਦਰਵਿਆ। ਨੇ ਆਖਿਆ, "ਲਿਆ ਬਾਬਾ, ਫਿਰ ਦਾਣੇ ਮੈਨੂੰ ਚੁਕਾ।" ਦਾਣੇ ਆਪਣੇ ਮੋਢੇ ਤੇ ਰੱਖ ਲਏ। ਬਜ਼ੁਰਗ ਮੋਚੀ ਆਪਣਾ ਰਸਤਾ ਦੱਸੀ ਗਿਆ ਤੇ ਸ਼ੇਰੇ ਪੰਜਾਬ ਉਹਦੇ ਘਰ ਗਿਆ, ਲਾਹੌਰ ਦੀ ਧਰਤੀ ਆ, ਤੇ ਘਰ ਜਾ ਕੇ ਦਾਣੇ ਲਾਹ ਦਿੱਤੇ। ਜਦੋਂ ਲਾਹ ਦਿੱਤੇ, ਉਹਨੇ ਜਲ ਪਾਣੀ ਪੁੱਛਿਆ ਵੀ ਕੋਈ ਚਾਹ ਪਾਣੀ, ਤੂੰ ਬੜਾ ਮੇਰਾ ਦਾਣੇ ਛੱਡ ਕੇ ਗਿਆ, ਤੇਰਾ ਧੰਨਵਾਦ ਆ। ਮਹਾਰਾਜ ਨੇ ਆਖਿਆ, "ਨਹੀਂ, ਮੈਂ ਕੁਝ ਨਹੀਂ ਛਕਣਾ।" ਤੁਰਨ ਲੱਗੇ। ਉਹਨੇ ਆਖਿਆ, "ਜਵਾਨਾ, ਆਪਣਾ ਨਾਂ ਤੇ ਦੱਸ ਕੇ ਜਾ, ਤੂੰ ਬੜਾ ਪਰਉਪਕਾਰ ਕੀਤਾ ਹੈ, ਦਾਣੇ ਮੇਰੇ ਘਰ ਲੈ ਕੇ ਆਇਆ ਹੈ, ਤੂੰ ਕੋਈ ਆਪਣਾ ਨਾਂ ਤੇ ਦੱਸ ਕੇ ਜਾ।" ਜਦੋਂ ਉਹਨੇ ਨਾਂ ਪੁੱਛਿਆ, ਮਹਾਰਾਜਾ ਰਣਜੀਤ ਸਿੰਘ ਸਾਹਿਬ ਨੇ ਜਿਹੜਾ ਮੜਾਸਾ ਮਾਰਿਆ ਸੀ ਚਾਦਰ ਦਾ, ਚਾਦਰ ਸਿਰ ਤੋਂ ਲਾਹਤੀ। ਜਦੋਂ ਚਾਦਰ ਸਿਰ ਤੋਂ ਲਾਹੀ ਤੇ ਹੀਰਿਆਂ ਜੜੀ ਕਲਗੀ ਸਾਹਮਣੇ, ਚਮਕਾਰਾ ਪਿਆ ਹੁੰਦਾ, ਹੀਰਿਆਂ ਜੜੀ ਕਲਗੀ, ਬੜਾ ਸੋਹਣਾ ਤੇ ਜਵਾਨ। ਉਹਨੇ ਵੇਖਿਆ ਤੇ ਮਹਾਰਾਜਾ ਰਣਜੀਤ ਸਿੰਘ ਆ। ਉਹ ਮੋਚੀ ਗਿੜਗੜਾ ਕੇ ਰੋ ਪਿਆ।
ਹੱਥ ਜੋੜੇ, ਹੱਥ ਜੋੜ ਕੇ ਆਖਿਆ, ਕਹਿੰਦਾ, ਮਹਾਰਾਜਾ ਸਾਹਿਬ, ਮੇਰੇ ਤੋਂ ਭੁੱਲ ਹੋ ਗਈ। ਮੈਨੂੰ ਥੋੜ੍ਹੀ ਪਤਾ ਵੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਹੋ, ਮੈਨੂੰ ਥੋੜ੍ਹੀ ਪਤਾ ਵੀ ਤੁਸੀਂ ਸ਼ੇਰੇ ਪੰਜਾਬ ਹੋ, ਮੇਰੇ ਘਰ ਦਾਣੇ ਸੁੱਟਣ ਆ ਗਏ ਆ। ਮੇਰਾ ਫਰਜ਼ ਬਣਦਾ ਸੀ ਤੁਹਾਡੀ ਸੇਵਾ ਕਰਾਂ, ਭੁੱਲ ਹੋ ਗਈ ਆ, ਮੈਨੂੰ ਨਹੀਂ ਸੀ ਪਤਾ। ਪਰ ਸ਼ੇਰੇ ਪੰਜਾਬ ਨੇ ਪਿਆਰ ਵਿੱਚ ਆ ਕੇ ਆਖਿਆ ਸੀ, ਕਹਿੰਦੇ, ਨਹੀਂ ਬਜ਼ੁਰਗੋ, ਰਾਜਾ ਪਰਜਾ ਦੀ ਸੇਵਾ ਕਰਨ ਵਾਸਤੇ ਹੁੰਦਾ ਹੈ, ਰਾਜਾ ਪਰਜਾ ਦਾ ਸੇਵਾਦਾਰ ਆ। ਜੇ ਰਾਜੇ ਦੇ ਬੈਠਿਆਂ ਪਰਜਾ ਭੁੱਖੀ ਰਹਿ ਜਾਵੇ ਤੇ ਰਾਜੇ ਨੂੰ ਖਤਮ ਹੋ ਜਾਣਾ ਚਾਹੀਦਾ। ਜੇ ਰਾਜੇ ਦੇ ਬੈਠਿਆਂ ਪਰਜਾ ਦੁਖੀ ਹੋਵੇ ਤੇ ਰਾਜੇ ਨੂੰ ਮਰ ਜਾਣਾ ਚਾਹੀਦਾ। ਰਾਜਾ ਪਰਜਾ ਦਾ ਸੇਵਾਦਾਰ ਹੁੰਦਾ ਹੈ, ਮੈਂ ਤੁਹਾਡਾ ਸੇਵਾਦਾਰ ਹਾਂ, ਜੇ ਕਿਸੇ ਹੋਰ ਵੀ ਵਸਤੂ ਦੀ ਲੋੜ ਹੋਈ ਤੇ ਮੈਨੂੰ ਹੁਕਮ ਕਰੇ। ਇਹ ਕਿਰਦਾਰ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ। ਉਹ ਇੰਨਾ ਦਿਆਲੂ।